ਬਹੁਤ ਜ਼ਬਰਦਸਤ ਲੜਾਈ ਹੋਈ ਸੀ ਦੋਸਤੋ। ਤੇ ਸੱਪ ਵੀ ਪੂਰਾ ਕਹਿੰਦਾ ਕਹਾਉਂਦਾ ਸੀ, ਕਾਲਾ ਸੱਪ, ਜਮਾਂ ਕੌਡੀਆਂ ਵਾਲਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਦੇਖੀ ਜਾਓ ਧਿਆਨ ਨਾਲ ਵੀਡੀਓ ਪੂਰੀ। ਤੇ ਸੱਪ ਹਜੇ ਵੀ ਉਹਦੇ ਵਿੱਚ ਫਸਿਆ ਪਿਆ ਤੇ ਉਹਨੂੰ ਖਿੱਚੀ ਜਾਂਦਾ ਹੈ। ਦੇਖੋ ਕਿਵੇਂ ਕਿੰਨੀ ਜ਼ਹਿਰ 'ਚ, ਕਿੰਨੇ ਗੁੱਸੇ 'ਚ ਹੈ ਨਿਓਲਾ। ਦੇਖ ਸਕਦੇ ਹੋ, ਦੇਖੋ। ਕਈ ਵਾਰ ਤਾਂ ਐਂ ਲੱਗਦਾ ਵੀ ਇਹ ਨਿਓਲਾ ਬੰਦੇ ਮਗਰ ਵੀ ਪੈ ਸਕਦਾ ਹੈ, ਇੰਨਾ ਰੱਖਿਆ ਹੁਣ। ਦੇਖੋ ਦੋਸਤੋ, ਉਹ ਉੱਡ ਗਿਆ ਨਿਓਲਾ। ਤੇ ਹੁਣ ਤੁਹਾਨੂੰ ਸੱਪ ਕੋਲੇ ਲੈ ਕੇ ਚੱਲਦੇ ਹਾਂ ਆਪਾਂ। ਆਪਾਂ ਬੈਠੇ ਸੂਏ ਦੇ ਦੂਜੇ ਪਾਸੇ। ਤੇ ਆਹ ਦੇਖੋ ਦੋਸਤੋ, ਕਿਵੇਂ ਖੂਨੋਂ ਖੂਨ ਕਰਿਆ। ਤੇ ਸੱਪ ਦੋਸਤੋ ਵੜਿਆ ਬੈਠਾ ਘਾਹ 'ਚ। ਤੇ ਸੱਪ ਹਜੇ ਹੋ ਸਕਦਾ ਕੁਛ ਜਿਉਂਦਾ ਹੋਵੇ ਤੇ ਆਪਾਂ ਛੁਡਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਆਹ ਦੇਖ ਸਕਦੇ ਹੋ ਦੋਸਤੋ ਸੱਪ। ਆਪਾਂ ਪਾਸੇ ਕਰਦੇ ਹਾਂ ਇੱਥੋਂ ਡਾਹਣੀਆਂ। ਤੇ ਆਪਾਂ ਕੋਈ ਡੰਡਾ ਭਾਲਦੇ ਹਾਂ ਦੋਸਤੋ, ਡੰਡੇ ਨਾਲ ਆਪਾਂ ਕਰਾਂਗੇ ਇਹਨੂੰ ਪਾਸੇ। ਆਪਾਂ ਆਹ ਚੱਕ ਲੈਂਦੇ ਇੱਥੋਂ ਡੰਡਾ। ਕੋਸ਼ਿਸ਼ ਕਰਾਂਗੇ ਆਪਾਂ ਇਹਨੂੰ ਬਚਾਉਣ ਦੀ। ਦੋਸਤੋ, ਸੱਪ ਵੀ ਹਜੇ ਪੂਰਾ ਸਿਰ ਚੱਕਦਾ। ਆਹ ਦੇਖੋ, ਸਿਰ ਚੱਕਦਾ, ਜਦੋਂ ਡੰਡਾ ਲਾਉਣੇ ਆ ਸੱਪ ਜਿਉਂਦਾ ਹੈ। ਕਾਲਾ ਸ਼ਾਹ ਸੱਪ ਆ ਦੇਖੋ ਦੋਸਤੋ, ਕੌਡੀਆਂ ਵਾਲਾ। ਆ ਦੇਖੋ, ਸਿਰ ਚੱਕਦਾ ਸੱਪ ਵੀ ਪੂਰਾ। ਕਾਲਿਆ ਓਏ, ਓ ਕਾਲੇ, ਕਾਲਿਆ ਓਏ, ਓ ਭੱਜ ਕੇ। ਦੋਸਤੋ, ਤੁਹਾਨੂੰ ਦਿਖਾਉਂਦੇ ਆ ਸੱਪ। ਆ ਦੇਖੋ, ਸਿਰ ਚੱਕੀ ਖੜਾ। ਆ ਦੇਖੋ, ਸੱਪ ਦਾ ਮੂਹਰੋਂ ਮੂੰਹ ਖਾ ਗਿਆ। ਇਹ ਇੱਧਰਲੇ ਪਾਸੋਂ ਦੇਖ ਸਕਦੇ ਹੋ ਤੁਸੀਂ। ਇਹ ਆ ਦੇਖੋ, ਐਡੀ ਜ਼ਬਰਦਸਤ ਲੜਾਈ ਸੀ ਦੋਸਤੋ ਅੱਜ, ਬਹੁਤ ਭੈੜੀ ਲੜਾਈ ਸੀ। ਪਰ ਆਪਾਂ ਇਹਨੂੰ ਹੁਣ ਬਚਾਉਣ ਦੀ ਕੋਸ਼ਿਸ਼ ਕਰਾਂਗੇ।